ਸਲਾਨਾ ਛਿੰਝ ਮੇਲਾ ਪਿੰਡ ਗਿੱਲ ਡਾਕਖਾਨਾ ਚਮਿਆਰਾ (ਜਲੰਧਰ) ਵਿਖੇ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ।
ਫੇਰ ਦੁਬਾਰਾ ਛਿੰਝ ਕਮੇਟੀ ਦੇ ਪ੍ਰਧਾਨ ਮਿਸਟਰ ਗਿੱਲ ਧੰਨਾ ਜੀ ਔਰ ਉਹਨਾਂ ਦੀ ਟੀਮ ਔਰ ਸਰਦਾਰ ਰਘਬੀਰ ਸਿੰਘ ਗਿੱਲ ਔਰ ਸਾਰੀ ਪਿੰਡ ਦੀ ਪੰਚਾਇਤ ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। Thank you very much.
Sir, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ?
ਆਵਾਜ਼ ਨਹੀਂ ਆਉਂਦੀ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ ਜੀ?
ਨਸ਼ਿਆਂ ਤੋਂ ਬਚਣਾ ਚਾਹੀਦਾ ਹੈ, ਸਪੋਰਟਸ ਵੱਲ ਵੱਧ ਤੋਂ ਵੱਧ ਸਾਨੂੰ ਜਾਣਾ ਚਾਹੀਦਾ ਹੈ। ਇਹਦੇ ਵਿੱਚ ਸਾਨੂੰ ਆਪਸ ਵਿੱਚ ਦੀ ਪਿਆਰ, ਭਾਈਚਾਰਾ ਔਰ ਸਿਹਤ ਬਾਰੇ ਖਿਆਲ ਰਹਿੰਦਾ ਹੈ ਔਰ ਇਸ ਤਰ੍ਹਾਂ ਦੇ ਸਾਨੂੰ ਹਰ ਪਿੰਡਾਂ 'ਚ ਮੇਲੇ, ਖੇਡ ਮੇਲੇ ਕਰਾਉਣੇ ਚਾਹੀਦੇ ਆ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਚੰਗੇ ਪਾਸੇ ਲੱਗਣ ਔਰ ਸਾਡਾ ਆਉਣ ਵਾਲੇ ਇਹ ਭਵਿੱਖ ਬਣਨ।
ਸਰ, ਜੇ ਗੱਲ ਕਰਦੇ ਪੁਰਾਣੀਆਂ ਖੇਡਾਂ ਦੀ ਤੇ ਅੱਜ ਦੀਆਂ ਖੇਡਾਂ 'ਚ ਵੱਖਰਾ ਕੀ ਅੰਤਰ ਦੇਖ ਰਹੇ ਹੋ?
ਪੁਰਾਣੀਆਂ ਖੇਡਾਂ, ਪੁਰਾਣਾ ਸੱਭਿਆਚਾਰਕ ਸਾਨੂੰ ਇਹ ਦੁਬਾਰਾ ਲਿਆਉਣਾ ਚਾਹੀਦਾ ਹੈ। ਇਹਦੇ ਨਾਲ ਸਾਡਾ ਇਹ ਪੇਂਡੂ ਖੇਡ ਮੇਲਾ ਹੈ ਔਰ ਪਿੰਡਾਂ ਦੇ ਨੌਜਵਾਨਾਂ ਨੂੰ ਅੱਗੇ ਆਉਣ ਦਾ ਮੌਕਾ ਮਿਲਦਾ ਹੈ ਔਰ ਆਪਸ ਵਿੱਚ ਹੀ ਪਿਆਰ, ਭਾਈਚਾਰਾ ਵੱਧਦਾ ਹੈ। ਇਸ ਤਰ੍ਹਾਂ ਦੇ ਖੇਡ ਮੇਲੇ ਜਿਹੜੇ ਪੇਂਡੂ ਖੇਡ ਮੇਲੇ ਹੋ ਰਹੇ ਆ, ਉਹਨਾਂ 'ਚ ਬਹੁਤ ਉਤਸ਼ਾਹ ਹੈ ਔਰ ਬੜੀ ਦੇਰ ਜਿਹੜਾ ਦੌਰ ਰਿਹਾ ਅੱਤਵਾਦ ਦਾ, ਉਦੋਂ ਇਹ ਬੰਦ ਹੋਏ ਸੀਗੇ, ਹੁਣ ਸ਼ੁਰੂ ਹੋਏ ਆ। ਇਹ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਜਿਹੜੇ ਖੇਡ ਮੇਲੇ ਸ਼ੁਰੂ ਹੋਏ ਆ, ਇਹ ਬੜਾ ਅੱਛਾ ਉਪਰਾਲਾ ਹੈ ਔਰ ਸਾਡੇ ਆਉਣ ਵਾਲੇ ਜਿਹੜੇ ਜਵਾਨ ਹੈ, ਉਹਨਾਂ ਲਈ ਬੜਾ ਮੌਕਾ ਅੱਗੇ ਵਧਣ ਦਾ ਮਿਲਦਾ ਹੈ। Thank you very much.
ਦੀ ਛਿੰਝ ਆ ਤੇ ਬਈ ਇੱਥੇ ਕੋਈ ਵੀ ਮਨੋਕਾਮਨਾ ਸੁੱਖ ਲਵੇ, ਨਾ ਪੂਰੀ ਹੋਵੇ, ਮੈਨੂੰ ਆ ਕੇ ਫੜ ਲਿਓ। ਉਹ ਲੱਖ ਦਾਤੇ ਦੀ ਕਿਰਪਾ, ਪੀਰ ਨਿਗਾਹੇ ਵਾਲੇ ਦੀ ਕਿਰਪਾ।
ਫਤਿਹ। ਬਹੁਤ ਬਹੁਤ ਧੰਨਵਾਦ ਜੀ ਨਗਰ ਨਿਵਾਸੀ ਗਿੱਲਾਂ ਦੀ, ਸਾਰੀ ਨਗਰ ਦਾ, ਸੰਗਤ ਦਾ, ਭੱਠੇ ਵੇੜੇ ਭਾਈਚਾਰੇ ਦਾ, ਜਿਨ੍ਹਾਂ ਰਲ ਮਿਲ ਕੇ ਸਾਰਾ ਇਹ ਸਲਾਨਾ ਛਿੰਝ ਮੇਲਾ ਕਰਾਉਂਦੇ ਆ। ਬਹੁਤ ਵਧੀਆ ਇਨਾਮ ਬੱਚਿਆਂ ਨੂੰ ਤੇ ਸਰਦਾਰ ਜੋਗਿੰਦਰ ਸਿੰਘ ਪੰਚ, ਕਰਨੈਲ ਸਿੰਘ, ਮੱਖਣ ਸਿੰਘ USA America ਤੋਂ ਆਣ ਕੇ ਇਸ ਨਗਰ ਦੇ ਵਿੱਚ ਵੱਧ ਤੋਂ ਵੱਧ ਪਹਿਲੇ ਇਨਾਮ 71,000 ਦੇ ਦੇ ਰਹੇ ਆ, ਵੱਧ ਮਾਇਆ ਦੇ ਰਹੇ ਆ। ਅਸੀਂ ਉਹਨਾਂ ਦਾ ਵੀ ਪੰਚਾਇਤ ਵੱਲੋਂ ਧੰਨਵਾਦ ਕਰਦੇ ਆ। ਤੇ ਸਾਡੇ ਨਾਲ ਬਹਾਦਰ ਸਿੰਘ ਪੰਚ ਜੀ ਗਿੱਲਾਂ ਦੇ ਰੋਜ਼ਾਨਾ ਗਰਾਊਂਡ ਦੇ ਵਿੱਚ ਆਣ ਕੇ, ਦੇਖੋ ਗਰਾਊਂਡ ਸਵਾਰੀ ਹੋਈ ਆ। ਇਹਨਾਂ ਨੇ ਬੱਚਿਆਂ ਨੂੰ ਵਾਲੀਬਾਲ ਦਾ ਮੈਚ ਕਰਾਉਂਦੇ ਆ, ਸਮਾਨ ਲਿਆ ਕੇ ਦਿੱਤਾ 10,000 ਦਾ। ਅਸੀਂ ਇਹਨਾਂ ਪੰਚਾਇਤ ਦਾ, ਬਹਾਦਰ ਸਿੰਘ ਦਾ ਬਹੁਤ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਮੇਲੇ ਲਈ ਵੱਡਾ ਯੋਗਦਾਨ।
ਰਣਜੀਤ ਸ਼ਫੀਪੁਰ ਤੇ ਪ੍ਰਵਿੰਦਰ ਜਲੰਧਰ, ਇਹ ਦੋਨੋਂ ਭਲਵਾਨ ਅਗਲੀ ਕੁਸ਼ਤੀ ਲਈ ਤਿਆਰ ਰਹਿਣ।
ਦੇ ਮੇਲੇ ਦੀ 20 ਜਿਹੜੀ ਮਾਰਚ ਧੰਨਾ ਭਾਜੀ ਵੀ ਜਾਣਕਾਰੀ ਲਾਉਂਦੇ ਆ, ਉੱਥੇ ਵੀ ਪਹੁੰਚਣ। ਇਸ
ਬਈ ਅੱਜ ਸਾਡੇ ਪਿੰਡ ਦੇ ਜਲੰਧਰ ਤੇ ਰਣਜੀਤ ਸ਼ਫੀਪੁਰ, ਰਣਜੀਤ ਸ਼ਫੀਪੁਰ ਤੇ ਪ੍ਰਵਿੰਦਰ ਜਲੰਧਰ, ਆਹ ਪਰਚੀ ਅਸੀਂ ਕੈਂਸਲ ਕਰਨ ਲੱਗੇ ਆ।
ਇਹਨਾਂ ਵੀਰਾਂ ਦਾ ਵੀ ਵੱਡਾ ਯੋਗਦਾਨ ਆ। ਪ੍ਰਦੀਪ ਭਾਜੀ, ਹਰਦੀਪ ਭਾਜੀ, ਸੁਨੀਲ ਸਿੰਘ ਤੇ ਬੌਬੀ।
ਕੈਂਸਲ ਕਰਨ ਲੱਗੇ ਆ, ਨਾ ਆਓ ਸਾਡੇ ਕੋਲ। ਪਰਮ, ਆਹ ਕੈਂਸਲ ਕਰ ਦੇ, ਅਗਲੀਆਂ ਪਰਚੀਆਂ ਦੇ ਦੇ ਸੋਹਣੇ ਐ। ਅਮਨ ਸ਼ਰਮਾ ਤੇ ਕੁਲਵੰਤ ਰੇਰੂ, ਅਮਨ ਸ਼ਰਮਾ ਤੇ ਕੁਲਵੰਤ ਰੇਰੂ। ਭਾਜੀ, ਆਹ ਕੁਸ਼ਤੀ ਛੁਡਾ ਕੇ ਫੇਰ ਦੁਬਾਰੇ ਕਰਾ ਦਿਓ। ਬੱਲੇ, ਆ ਬੱਲੇ।
ਵੀਰ ਨੇ ਉਹ ਸਾਈਡ ਤੇ।
ਬੂਟੀ ਮੇਲੇ ਜੱਗੀ ਲੰਬੜ ਯਾਰੀ ਮੰਨਾ ਕਿੱਥੇ ਮੰਨੇ? ਆਈ ਸੋਹਣੇ ਮੇਰੇ ਕੋਲ। ਕਿੱਥੇ ਆ ਤੁਹਾਡਾ ਪੱਠਾ? ਜੱਗੀ ਪੱਤਣਾ ਤੇ ਕਮਲ ਰੇਰੂ ਤਿਆਰ ਹੋ ਗਏ ਜੀ।
ਕਰਨੈਲ ਸਿੰਘ ਜੀ ਨਾਲ, ਉਹਨਾਂ ਦਾ ਵੀ ਬਹੁਤ ਧੰਨਵਾਦ। ਸਾਡੇ ਬਹੁਤ ਕੁਲਵਿੰਦਰ ਸਿੰਘ ਜੀ ਗਾਖਲ ਜੋ ਵਿੱਦਿਆ ਦਾ ਦਾਨ ਦਿੰਦੇ ਆ। ਸਿੰਘ ਜੀ ਕਰਨੈਲ ਦੀ ਸੇਵਾ ਆਈ ਆ, ਪਹਿਲਾ ਪ੍ਰਾਈਜ਼ ਪ੍ਰਗਟ ਕਰਦਾ 71,000। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡੇ ਲਵਾ ਭਾਜੀ, ਉਹਨਾਂ ਨੇ ਵੀ ਬਹੁਤ ਮਾਇਆ ਭੇਜੀ ਆ, ਬਹੁਤ ਬਹੁਤ ਧੰਨਵਾਦ। ਔਰ ਇਸ ਛਿੰਝ ਵਿੱਚ ਆ ਗੌੜ ਤੋਂ ਚੱਲੀ ਆਈ ਛਿੰਝ ਅੱਜ ਲੱਖਾਂ ਰੁਪਈਆਂ ਵਿੱਚ ਪਹੁੰਚ ਗਈ ਆ। ਇੱਥੇ ਬਹੁਤ ਨਾਮੀ ਪਹਿਲਵਾਨ ਘੁਲ ਚੁੱਕੇ ਆ, ਜਿੱਦਾਂ ਕਿ ਆਪਣਾ ਗਨੀ ਮਲੇਰਕੋਟਲੇ ਵਾਲਾ, ਬਿੰਦਾ ਬਿਸ਼ਨਪੁਰੀਆ ਜੀ, ਗੌਰਵ ਮਾਛੀਵਾੜਾ, ਪ੍ਰਿਤਪਾਲ ਫਗਵਾੜਾ ਜੀ, ਬਹੁਤ ਤਕੜੇ ਤਕੜੇ ਨਾਮੀ ਪਹਿਲਵਾਨ ਇਸ ਛਿੰਝ ਵਿੱਚ ਘੁਲ ਚੁੱਕੇ ਆ ਔਰ ਪੀਰਾਂ ਦੀ ਬੜੀ ਕਿਰਪਾ ਆ।
ਆਨੇ ਵਰਗੇ ਤੇ ਹੁੰਦੇ, ਜਿਹੜੇ ਮੂੰਹ ਚੋਂ ਵਾਕ ਨਿਕਲ ਗਏ, ਉਹ ਵਰਥੇ ਨਹੀਂ ਜਾਣੇ ਧੰਨੇ ਭਾਜੀ। ਪੀਰਾਂ ਫਕੀਰਾਂ ਦੇ ਮੂੰਹ ਚੋਂ ਜਿਹੜੇ ਵਾਕ ਨਿਕਲ
ਸਾਡੇ ਦਿਲਬਾਗ ਸਿੰਘ ਜੀ ਬਾਗੀ ਚਾਚਾ ਜੀ, ਇਹਨਾਂ ਨੇ 40 ਕਿਲੋ ਦੁੱਧ ਦਿਆਲਪੁਰ, ਕਿੰਦਾ ਪਿੰਡ ਦਿਆਲਪੁਰ ਤੋਂ, ਇਹਨਾਂ ਨੇ ਸਾਡੀ ਛਿੰਝ ਕਮੇਟੀ ਨੂੰ 10,000 ਰੁਪਈਆ ਪਕੌੜਿਆਂ ਦੇ ਵਿੱਚ ਸੇਵਾ ਕੀਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਵਿੰਦਰ ਸਿੰਘ ਜੀ, ਸਨ ਆਫ ਮਲਕੀਤ ਸਿੰਘ ਜੀ, USA, ਇਹਨਾਂ ਵੱਲੋਂ ਵੀ ਬਹੁਤ ਵੱਡੀ ਮਾਇਆ ਆਈ ਆ। ਬਲਰਾਜ ਸਨ ਆਫ ਹਰਜਿੰਦਰ ਸਿੰਘ ਜੀ, ਇਹਨਾਂ ਵੱਲੋਂ ਵੀ ਬਹੁਤ ਵੱਡੀ ਮਾਇਆ ਆਈ ਆ। ਹਰਪ੍ਰੀਤ ਸਿੰਘ ਜੀ ਬਾਬਾ ਜੀ ਪੰਚ, ਉਹਨਾਂ ਵੱਲੋਂ ਵੀ ਬਹੁਤ ਵੱਡੀ ਮਾਇਆ ਆਈ ਆ। ਉਹਨਾਂ ਨੇ ਸੁੱਖਿਆ ਸੀ ਵੀ ਮੇਰਾ ਭਰਾ ਬਾਹਰ ਪੱਕਾ ਹੋ ਜਾਵੇ, ਉਹਦੀ ਖੁਸ਼ੀ ਵਿੱਚ ਸਾਨੂੰ ਮਾਇਆ ਭੇਜ ਰਹੇ ਆ। ਗੁਰਮੀਤ ਸਿੰਘ ਜੀ ਸਾਲਾਂ ਵੱਲੋਂ ਵੀ, ਖੂਹ ਵਾਲੇ, ਇਹਨਾਂ ਵੱਲੋਂ ਵੀ ਸਾਨੂੰ ਛਿੰਝ ਕਮੇਟੀ ਨੂੰ
ਦੇ ਬਿੱਲਾ ਜੋੜੀ।
ਨਹੀਂ, ਛਿੰਝ ਕਮੇਟੀ ਨੂੰ ਬਹੁਤ ਮਾਇਆ ਆਈ ਆ। ਜਸਵਿੰਦਰ ਠੇਕੇਦਾਰ ਅਠੌਲੇ ਤੋਂ, ਇਹਨਾਂ ਨੇ 3 ਦਿਨ ਪਹਿਲਾਂ ਹੀ ਸੁੱਖਿਆ ਸੀ ਕੋਈ ਸੁੱਖਣਾ, ਉਹ ਰੱਬ ਨੇ ਪਹਿਲਾਂ ਹੀ ਪੂਰੀ ਕਰਤੀ ਆ 2-3 ਦਿਨ ਪਹਿਲਾਂ। ਸਤਨਾਮ ਸਿੰਘ ਜੀ ਧਨੋਇਆ, ਇਹਨਾਂ ਦੇ ਪੋਤਾ ਹੋਇਆ ਸੀ, ਉਸ ਦਾ ਬੇਟਾ ਮਨਦੀਪ, ਉਹਦੇ ਬੇਟਾ ਗਾਂਹ ਹੋਇਆ ਸੀ ਮਨਦੀਪ ਦੇ। ਔਰ ਸਤਨਾਮ ਸਿੰਘ ਜੀ ਧਨੋਏ ਨੂੰ ਮੁਬਾਰਕਾਂ, ਪੋਤੇ ਦੀ ਖੁਸ਼ੀ ਵਿੱਚ ਸਾਨੂੰ 5100 ਰੁਪਏ ਦੀ ਮਾਇਆ ਦਿੱਤੀ ਆ। ਔਰ ਪਟਕੇ ਦੀ ਕੁਸ਼ਤੀ ਦਾ ਪਹਿਲਾ ਪ੍ਰਾਈਜ਼ ਸਰਦਾਰ ਜੋਗਿੰਦਰ ਸਿੰਘ ਜੀ, ਕਰਨੈਲ ਸਿੰਘ ਜੀ, ਮੱਖਣ ਸਿੰਘ ਜੀ, ਆਹ ਤਿੰਨਾਂ ਬ੍ਰਦਰ ਵੱਲੋਂ ਬਹੁਤ ਵੱਡੀ ਸਾਨੂੰ ਮਾਇਆ ਆਈ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ।
ਸੁਖਮਨ ਤੇ ਗੋਲਡੀ ਆ ਜਾਓ ਜੀ, ਸੁਖਮਨ ਤੇ ਗੋਲਡੀ। ਬਿੱਲਾ ਤੇ ਸੱਤੀ, ਸੱਤੂ ਭਲਵਾਨ ਜੀ।
ਬਈ ਮੇਲਾ ਕਹਿੰਦੇ ਅੱਜ ਗਿੱਲ ਪਿੰਡ ਦੇ ਵਿੱਚ ਚੱਲਦਾ ਹੈ। ਦੂਰੋਂ ਦੂਰੋਂ ਆਏ ਹੋਏ ਆ ਮਨਜੀਤ ਭਾਜੀ, ਕੋਈ ਅਮਰੀਕਾ ਤੋਂ ਆਇਆ ਹੋਇਆ, ਕੋਈ ਇੰਗਲੈਂਡ ਤੋਂ, ਕੋਈ ਸਪੇਨ ਤੋਂ, ਕੋਈ ਹਾਲੈਂਡ ਤੋਂ ਆਇਆ ਹੋਇਆ ਹੈ। ਕਹਿੰਦੇ ਵੱਡੇ ਵੱਡੇ ਅੱਜ ਮੱਲ ਹੋਏ ਸਾਰੇ ਦਾਨੀ ਸੱਜਣਾਂ ਦਾ।
ਸੁਖਮਨ ਪਹਿਲਵਾਨ ਕਿੱਥੇ ਹੈ ਜੀ? ਸੰਧੂ ਤੇ ਕਾਕਾ ਭੋਗਪੁਰ। ਆ ਲਓ ਫਿਰ। ਅਮਨ ਸ਼ਰਮਾ।
ਸੁਖਪਾਲ ਸਿੰਘ ਜੀ ਯੂਕੇ, ਉਹ ਵੀ ਲਾਈਵ ਨੇ, ਬਹੁਤ ਬਹੁਤ ਧੰਨਵਾਦ ਹੈ। ਸੁਖਪਾਲ ਸਿੰਘ ਜੀ ਯੂਕੇ, ਉਹ ਵੀ ਲਾਈਵ ਨੇ ਅੱਜ ਦੇ ਮੇਲੇ ਲਈ।
ਸਮੀਰ ਤੇ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਰੇਲੂ ਵਾਲਿਆਂ ਨੇ ਵੀ ਸੁੱਖੇ ਭਲਵਾਨ ਦੇ। ਸੋ ਬਹੁਤ ਬਹੁਤ ਧੰਨਵਾਦ ਵੀਰ ਕੁਲਵੰਤ ਤੇ ਕਮਲ ਹੋਣਾਂ ਦਾ। ਵੱਡੇ ਭਲਵਾਨ ਦੁਨੀਆ ਦੇ ਆਏ ਆ। ਸੋਮਨਾਥ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸ਼ੇਪੁਰੀ ਖਾੜਾ ਚਲਾਉਂਦੇ ਆ। ਹੈਲੋ, ਨਵੇਂ ਨਵੇਂ ਮੁੰਡੇ ਨੇ ਵੀ।
ਨਵੇਂ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਸਾਡੇ ਭਰਾਵਾਂ ਦਾ। ਲੈ ਵੀ ਪਰਮ, ਅਗਲੀ ਪਰਚੀ ਦੇ ਦੇ ਕੋਲ, ਸਾਡੇ ਕੋਲ ਲਿਆ ਕੇ ਆ, ਐਡਾ ਕੰਮ ਸੈੱਟ ਹੈ। ਕਰ ਸਿੰਘ ਜੀ ਤੇ ਕਰਨੈਲ ਸਿੰਘ ਜੀ ਅਮਰੀਕਾ ਵਾਲੇ ਬਹੁਤ ਵੱਡਾ ਮਾਣ ਦੇ ਕੇ ਗਏ ਆ ਤੇ ਸਾਡੇ ਧੰਨੇ ਸੌਕੇ ਉਹਨਾਂ ਦੇ ਨਾਲ ਇਹ ਵਾਅਦਾ ਹੈ ਕਿ ਉਹਨਾਂ ਪਰਮਾਤਮਾ ਦੀ, ਮਹਾਂਪੁਰਸ਼ਾਂ ਦੀ, ਦਾਤਿਆਂ ਦੀ ਰੱਖ ਦਿੱਤਾ ਜਾਊਗਾ ਸਾਡੇ ਜੋਗਿੰਦਰ ਜੀ, ਮੱਖਣ ਜੀ ਤੇ।